ਦੇਖੋ, ਮੈਂ ਨਾ ਬਹੁਤ ਸਾਰੇ ਅਫਸਰਾਂ ਨੂੰ ਮਿਲਿਆ, ਇਹਨਾਂ ਵੀ ਵਿਚਾਰਿਆਂ ਬੜੇ ਐਫਰਟਸ ਕੀਤੇ ਨੇ ਕਿ ਬੱਸ ਚੱਲਣੀਆਂ ਚਾਹੀਦੀਆਂ, ਔਰ ਸੀਐਮ ਸਾਹਿਬ ਦੇ ਦਿਮਾਗ 'ਚ ਕਿਸੇ ਨੇ ਪਾ ਦਿੱਤਾ ਕਿ ਇਹ ਘਾਟੇ ਵਾਲਾ ਸੌਦਾ। ਮੈਂ ਉਸ ਬੰਦੇ ਨੂੰ ਕਹਿਣਾ ਚਾਹੁੰਦਾ, ਜੇ ਤੈਨੂੰ ਪਬਲਿਕ ਵੈਲਫੇਅਰ ਦਾ ਹੀ ਨਹੀਂ ਪਤਾ ਕਿ ਪਬਲਿਕ ਵੈਲਫੇਅਰ 'ਚ ਕੀ ਕੀ ਆਉਂਦਾ, ਟਰਾਂਸਪੋਰਟ ਆਉਂਦੀ ਹੈ, ਮੈਡੀਕਲ ਆਉਂਦਾ ਹੈ, ਐਜੂਕੇਸ਼ਨ ਆਉਂਦੀ ਹੈ, ਜੇ ਇਹਦੇ ਵਿੱਚੋਂ ਤੁਸੀਂ ਨਫੇ ਲੱਭਦੇ ਹੋ ਤੇ ਲੱਖ ਲਾਹਨਤ ਹੈ ਤੁਹਾਡੇ ਉੱਤੇ। ਤੁਹਾਨੂੰ ਚੱਪਣੀ 'ਚ ਜਿਹੜਾ ਨੱਕ ਡੋਬ ਕੇ ਤੇ ਉਹ ਮਰ ਜਾਣਾ ਚਾਹੀਦਾ ਵੀ ਇਹ ਇਹ ਪਬਲਿਕ ਗਰੀਬ ਲੋਕਾਂ ਦੇ ਸਫ਼ਰ ਲਈ ਨੇ, ਪੰਜ ਪੰਜ ਦਸ ਦਸ ਰੁਪਈਏ ਜਿਹਦੇ ਵਿੱਚ ਉਹ ਦੇ ਕੇ ਤੇ ਸਫ਼ਰ ਕਰਦੇ ਸੀ ਔਰ ਆਪਣਾ ਦੋ ਚਾਰ ਹਜ਼ਾਰ ਰੁਪਈਆ ਉਹਨਾਂ ਦਾ ਮਹੀਨੇ ਦਾ ਬਚ ਜਾਂਦਾ ਸੀਗਾ। ਸੋ ਇਸ ਲਈ ਇਹ ਸਾਰਾ ਜਿਹੜਾ ਕੀਤਾ ਗਿਆ, ਇਹ ਸਾਰੇ ਮੁਲਾਜ਼ਮ ਨੇ, ਪੰਦਰਾਂ ਸੌ ਮੁਲਾਜ਼ਮ ਇਹਦੇ ਵਿੱਚੋਂ ਜਿਹੜਾ ਕੱਢ ਕੇ ਰੱਖ ਦਿੱਤਾ। ਔਰ ਮੈਂ ਸੀਐਮ ਸਾਹਿਬ ਦੇ ਬੋਰਡ ਪੜ੍ਹਦਾ, ਤੁਸੀਂ ਵੀ ਪੜ੍ਹਦੇ ਹੋ, ਤਰਤਾਲੀ ਹਜ਼ਾਰ ਨੌਕਰੀ ਦਿੱਤੀ ਆ। ਜੇ ਦਮ ਹੈਗਾ ਤੇ ਉਹਦੇ ਵਿੱਚ ਲਿਖੋ ਵੀ ਅਸੀਂ ਇਹ ਜਿਹੜੀ ਪੰਦਰਾਂ ਸੌ ਨੌਕਰੀ ਖੋਈ ਵੀ ਆ ਤੇ ਉਹਦੇ ਵਿੱਚ ਘੱਟ ਲਿਖ ਕੇ ਵਿਖਾਓ। ਐਵੇਂ ਲੋਕਾਂ ਨੂੰ ਮਤਲਬ ਸ਼ਦਾਈ ਬਣਾਈ ਜਾਣਾ। ਇਹ ਜਿਹੜੇ ਕੰਮ ਹੋਣ ਵਾਲੇ ਨੇ, ਕਰਨੇ ਚਾਹੀਦੇ ਨੇ।
ਇਹ ਐਕਸ਼ਨ, ਅਗਲਾ ਐਕਸ਼ਨ ਕੀ ਤੁਹਾਡਾ?
ਇਹ ਮੈਂ ਸੈਕਟਰੀ ਨੂੰ ਵੀ ਮਿਲੂੰਗਾ ਜੀ, ਜਿਹੜੇ ਨਵੇਂ ਆਏ ਨੇ ਤੇਜਵੀਰ ਸੈਕਟਰੀ। ਇਸ ਤੋਂ ਪਹਿਲਾਂ ਮੈਂ ਕਮਿਸ਼ਨਰ ਸਾਹਿਬ ਨੂੰ ਇੱਕ ਦਿਨ ਅੱਗੇ ਵੀ ਮਿਲਿਆ ਸੀਗਾ ਕਿ ਇਹਦੀ ਕੋਈ ਪ੍ਰਪੋਜ਼ਲ ਬਣਾਓ, ਜਨਤਾ ਆਪਣੇ ਖਰਚੇ ਤੇ ਚਲਾਉਣ ਨੂੰ ਤਿਆਰ ਹੈ, ਤੁਸੀਂ ਹੱਥ ਖੜੇ ਕਰ ਦਿਓ ਕਿ ਸਾਡੇ ਕੋਲੋਂ ਇਹ ਕੰਮ ਨਹੀਂ ਹੋ ਸਕਦੇ। ਸੌ ਕਰੋੜ ਰੁਪਏ ਦੀਆਂ ਬੱਸਾਂ ਲੱਗੀਆਂ ਨੇ ਯਾਰ, ਮਤਲਬ ਪੰਦਰਾਂ ਸੌ ਕਰੋੜ ਰੁਪਈਆ ਅੱਜ ਜੇ ਪ੍ਰੋਜੈਕਟ ਸ਼ੁਰੂ ਕਰਨਾ ਹੋਵੇ ਤੇ ਇਹਦੇ ਉੱਤੇ ਲੱਗ ਸਕਦਾ, ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਜੇ ਕਿਸੇ ਨੇ ਗਲਤ ਬਣਾਇਆ ਤਾਂ ਉਹਨਾਂ ਨੂੰ ਫੜ ਕੇ ਫਾਹੇ ਲਾ ਦਿਓ ਤੁਸੀਂ। ਹੁਣੇ ਮੇਰੇ ਕਹਿਣ ਤੇ ਇੱਕ ਰਿਕੁਐਸਟ ਹੈ, ਮਾਲ ਮੰਡੀ ਜਾਣਾ, ਉੱਥੇ ਸੌ ਬੱਸ ਪਈ ਹੈ ਜਿਹਨੂੰ ਇਹ ਕਹਿ ਕੇ ਕੰਡਮ ਕਰ ਦਿੱਤਾ ਗਿਆ ਉਹ ਸੱਤ ਸਾਲ ਪੁਰਾਣੀ ਹੈ।
ਇਹ ਵੀ ਹੋ
ਇਹ ਵੀ ਹੋ ਇਸ ਇਸੇ ਕਰਕੇ ਤੇ ਕਹਿ ਰਹੇ ਆ, ਫਿਰ ਇਹਦੇ ਲਈ ਕੌਣ ਜ਼ਿੰਮੇਵਾਰ ਹੈ? ਕਿਹਦੇ ਉੱਤੇ ਤੁਸੀਂ ਕਾਰਵਾਈ ਕਰ ਰਹੇ ਹੋ? ਕਿਹਦੇ ਕਹਿਣ ਦੇ ਉੱਤੇ ਖੜੀਆਂ ਹੋਈਆਂ? ਆਪਾਂ ਕੁਝ ਕਰਨਾ ਹੀ ਨਹੀਂ ਚਾਹੁੰਦੇ।
ਮੇਰਾ ਨਾਮ ਸਰਬਜੀਤ ਹੈ। ਮੈਂ ਇੱਥੇ ਅੱਜ ਆਪਾਂ ਇਸ ਕਰਕੇ ਸਾਰੇ ਵੀਰ ਆਪਣੇ ਇਕੱਠੇ ਹੋਏ ਆ ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਮੰਨਾ ਜੀ ਨੇ ਸਾਡੀ ਨਾ ਰੋਟੀ ਦੀ ਇੱਕ ਆਵਾਜ਼ ਚੁੱਕੀ ਸੀਗੀ ਤੇ ਅਸੀਂ ਉਹਨਾਂ ਨੂੰ ਸਪੈਸ਼ਲੀ ਅੱਜ ਆਪਣੇ ਡਿਪੂ ਦੇ ਵਿੱਚ ਬੁਲਾਇਆ ਸੀਗਾ ਕਿ ਰਿਗਾਰਡਿੰਗ ਜਿਹੜੀ ਆ ਮੈਟਰੋ ਸਰਵਿਸ ਹੈਗੀ ਆ, ਉਹ ਦੁਬਾਰਾ ਚੱਲਣੀ ਚਾਹੀਦੀ ਆ। ਤੇ ਅੱਜ ਮੰਨਾ ਜੀ ਆਏ ਆ ਤੇ ਬਹੁਤ ਵਧੀਆ ਪੋਜ਼ਿਟਿਵ ਸਾਨੂੰ ਰਿਜ਼ਲਟ ਮਿਲਿਆ ਵਾ, ਤੇ ਅਸੀਂ ਕੱਲ ਜਿਹੜਾ ਵਾ ਪੁਲਿਸ ਸਾਹਿਬ ਕੋਲ ਜਾ ਰਹੇ ਆ ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਪੰਦਰਾਂ ਸੌ ਪਰਿਵਾਰ ਦੀ ਜਿਹੜੀ ਰੋਟੀ ਆ ਉਹ ਲੱਗਣੀ ਆ। ਤੇ ਇੰਨੀ ਬੇਨਤੀ ਆ ਕਿ ਅਸੀਂ ਪੰਜਾਬ ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਆ ਕਿ ਜਿਹੜੀਆਂ ਬੱਸਾਂ ਦੀ ਸਰਵਿਸ ਆ ਇੱਕ ਸਾਲ ਤੋਂ ਬੰਦ ਆ, ਅਸੀਂ ਸਾਰੇ ਅਫਸਰਾਂ ਨੂੰ ਮਿਲੇ ਆ ਤੇ ਉਸ ਜਿਹੜੀ ਸਾਡੀ ਰਿਕੁਐਸਟ ਆ ਉਹ 'ਤੇ ਨਿਗਾਹ ਰੱਖ ਕੇ ਤੇ ਇਹ ਜਿਹੜੀ ਆ ਸਰਵਿਸ ਆ ਜਲਦ ਤੋਂ ਜਲਦੀ ਜਿਹੜੀ ਆ ਸ਼ੁਰੂ ਕੀਤੀ ਜਾਵੇ।